एपी24 ਦੇਖ ਰਹੇ ਹਾਰੇ ਦਰਸ਼ਕਾਂ ਦਾ ਸਵਾਗਤ ਹੈ ਸਾਈਬਰ ਠੱਗੀ ਉੱਤੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਦਾ ਵੱਡਾ ਐਕਸ਼ਨ ਸਾਈਬਰ ਠੱਗੀ ਦੇ ਵੱਖ-ਵੱਖ ਮਾਮਲਿਆਂ ਵਿੱਚ ਕੋਈ 50 ਲੱਖ ਦੀ ਠੱਗ ਦੇ ਪੀੜਤਾਂ ਨੂੰ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਪੈਸੇ ਵਾਪਸ ਦਿਲਵਾਏ ਗਏ ਜਿਸ ਸਬੰਧ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ ਕਿ ਸਾਈਬਰ ਠੱਗੀ ਦੇ ਦੋ ਵੱਖ-ਵੱਖ ਕੇਸਾਂ ਵਿੱਚ ਉਹਨਾਂ ਵੱਲੋਂ 27 ਪੀੜਤਾਂ ਨੂੰ 50 ਲੱਖ ਰੁਪਏ ਵਾਪਸ ਕਰਵਾਏ ਗਏ ਹਨ ਉਥੇ ਹੀ ਉਹਨਾਂ ਨੇ ਦੱਸਿਆ ਕਿ ਸਾਨੂੰ ਆਨਲਾਈਨ ਹੋਣ ਵਾਲੀਆਂ ਠੱਗੀਆਂ ਤੋਂ ਬਚਣਾ ਚਾਹੀਦਾ ਹੈ ਜਿਸ ਦੇ ਲਈ ਉਹਨਾਂ ਦੇ ਵੱਲੋਂ 1930 ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਇਸ ਤੇ ਉੱਪਰ ਸ਼ਿਕਾਇਤ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ ਜਾ ਸਕਦੀ ਹੈ ਪੀਐਸਪੀ 24 ਤੋਂ ਨितीश ਗੋਤਮ ਦੀ ਖਾਸ ਰਿਪੋਰਟ ਦਾ ਕੰਮ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਜੀ ਜਿਹੜੀ ਕਿ ਸਾਈਬਰ ਕ੍ਰਾਈਮ ਹੈ ਜਿਹੜਾ ਕਿ ਅੱਜ ਕੱਲ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ ਜਿਹਦੇ ਵਿੱਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ ਸਾਨੂੰ ਕੋਈ ਲਿੰਕ ਆ ਜਾਂਦਾ ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਤਾਂ ਉਸ ਕੇਸ ਦੇ ਵਿੱਚ ਉਹ ਨਾ ਜਾਣਦੇ ਹੋਏ ਲੋਕੀ ਆਪਣਾ OTP ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਹੈ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਆ। ਕਈ ਵਾਰੀ ਕੋਈ ਪੁਲਿਸ ਆਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਆਫਸਰ ਬਣ ਕੇ ਫਰਾਡ ਕਰਦਾ ਹੈ ਤੇ ਲੋਕਾਂ ਤੋਂ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ। ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੇ ਸਤਾਈ ਇਹ ਜਿਹੇ ਕੇਸਸ ਸੋਲਵ ਕੀਤੇ ਨੇ ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਉਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ। ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਆਂ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਕਿ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930 1930 ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ट्रांजैक्शन ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ ਤੁਹਾਨੂੰ ਆਪਣਾ ਬੈਂਕ ਡਿਟੇਲ ਆਪਣੀ ट्रांजैक्शन ਆਈਡੀ ਤੇ ਜਿੱਥੋਂ ਦੇ ਇਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ट्रांजैक्शन ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡਾਟਾ ਹੈ ਉਹ ਜਿਹੜਾ ਤੁਹਾਡਾ ਨੀਅਰਸਟ ਸਾਈਬਰ ਪੁਲਿਸ ਸਟੇਸ਼ਨ ਹੈ ਉਥੇ ਰੀਡਾਇਰੈਕਟ ਹੁੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਨੇ ਸੁਧੀਰ ਮੱਲਿਕ ਇਹਨਾਂ ਵੱਲੋਂ ਹਰ ਕੇਸ ਦੇ ਵਿੱਚ ਤੇ ਜੋ ਉਹਨਾਂ ਦੇ ਸੁਪਰਵਾਈਜ਼ਰੀ ਅਫੀਸਰ ਨੇ ਹਰਤੇਸ਼ ਕੌਸ਼ਕ ਉਹਨਾਂ ਨੇ ਹਰ ਕੇਸ ਦੇ ਵਿੱਚ ਇੰਟਰਸਟ ਲੈਂਦੇ ਹੋਏ ਅ ट्रांजैक्शन ਅ ਜਿਹੜਾ ਹੈਗਾ ਟ੍ਰੇਸ ਕੀਤਾ ਹੈਗਾ ਉਸ ਟ੍ਰਾਂਜੈਕਸ਼ਨ ਨੂੰ ਟ੍ਰੇਸ ਕੀਤਾ ਹੈ ਅ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਟਾਈਮ ਤੇ ਜਿਹੜਾ 골ਡਨ ਟਾਈਮ ਹੁੰਦਾ ਹੈ ਤੁਹਾਡਾ ਜਿੰਨੀ ਜਲਦੀ ਹੋ ਸਕੇ ਔਰ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਨੇ ਹੋ ਤਾਂ ਥੋੜੀ ਜਿਹੀ ट्रांजैक्शन ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਫੁੱਲ ਸਟੇਸ਼ਨ ਹੈ ਸਾਡੇ ਜਿਹੜੇ ਆਈਓਜ਼ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫੋਰਮੇਸ਼ਨ ਜੋ ਸਾਡਾ ਨੈਕਚਰ ਹੁੰਦਾ ਉਹ ਫਿਲ ਕਰਕੇ ਪੂਰੀ ट्रांजैक्शन ਪੂਰਾ ਜਿਹੜਾ ਜਿਹੜੀ ਕੰਪਲੇਂਟ ਹੈ ਉਹਨੂੰ অথেন্টিਕੇਟ ਕਰਕੇ ਵੈਰੀਫਾਈ ਕਰਕੇ ਕੋਰਟ ਦੇ ਵਿੱਚ ਅਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਾਫਾਈਡ ਫਰਾਡ ਹੋਇਆ ਹੈ ਕਿ ਇਹ ਪੈਸੇ ਇਹਨਾਂ ਕੋਲ ਕਿਉਂਕਿ ਇਹਨਾਂ ਦੇ ਆਪਦੇ ਹੀ ਪੈਸੇ ਨੇ ਇਹਨਾਂ ਕੋਲ ਰਿਫੰਡ ਮ ਨਾਲ ਹੀ ਅੱਜ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਗੀ ਕਿ ਸਾਈਬਰ ਕਰਾਈਮ ਤੋਂ ਬਚਣ ਦੇ ਕੁਝ ਤਰੀਕੇ ਨੇ ਇਹਦੇ ਬਾਰੇ ਸਭ ਤੋਂ ਪਹਿਲਾਂ ਅਵੇਅਰਨੈਸ ਹੋਣੀ ਜ਼ਰੂਰੀ ਹੈ ਕਦੇ ਵੀ ਆਪਣਾ ਓਟੀਪੀ ਜੇ ਤੁਹਾਨੂੰ অথেন্টিਕੇਟਿਡ ਨਹੀਂ ਹੈ ਜੇ ਤੁਸੀਂ ਕੋਈ ट्रांजैक्शन ਨਹੀਂ ਕੀਤੀ ਹੈ ਜੇ ਕੋਈ ਵੈਰੀਫਾਈਡ ਵੈਬਸਾਈਟ ਨਹੀਂ ਹੈ ਉਥੇ ਸ਼ੇਅਰ ਨਾ ਕਰੋ ਓਪਨ ਤੇ ਅਨਨੋਨ ਸੋਰਸ ਦੇ ਜਿਹੜੇ ਲਿੰਕਸ ਕਈ ਵਾਰ ਸਾਨੂੰ ਆਉਂਦੇ ਨੇ ਉਹ ਇੱਕ ਫਿਸ਼ਿੰਗ ਅਟੈਕ ਹੋ ਸਕਦੇ ਨੇ ਜਿਹਦੇ ਨਾਲ ਤੁਹਾਡੀ ਬੈਂਕ ਡਿਟੇਲ ਚੋਰੀ ਕੀਤੀ ਜਾ ਸਕਦੀ ਹੈ ਅ ਅੱਜਕੱਲ ਇੱਕ ਸਾਡੇ ਸਾਡੇ ਕੋਲ ਜਿਹੜੇ ਕੰਪਲੇਂਟਸ ਆ ਰਹੀਆਂ ਨੇ ਉਹਦੇ ਤੋਂ ਇੱਕ ਨਵਾਂ ਮੋਡਰ ਸਪ੍ਰੈਂਡਾ ਹੀ ਆਇਆ ਹੈ ਕਿ ਅ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਹੈ ਪਰ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਇੱਕ ਸਾਈਬਰ ਕ੍ਰਾਈਮ ਦਾ ਤਰੀਕਾ ਹੋ ਸਕਦਾ ਹੈ। ਅਮ ਕਈ ਵਾਰੀ ਤੁਹਾਡਾ ਕੋਈ ਕੋਰੀਅਰ ਆ ਰਿਹਾ ਹੁੰਦਾ ਹੈ ਤੇ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ ਤਾਂ ਕਈ ਵਾਰੀ ਉਸ ਲੈਵਲ ਤੇ ਵੀ ਅਸੀਂ ਡਾਟਾ ਥੈਫਟ ਆਬਜ਼ਰਵ ਕੀਤਾ ਹੈ। ਤਾਂ ਜਦੋਂ ਤੱਕ ਤੁਹਾਡੇ ਕੋਲ অথੈਨਟੀਕੇਟਿਡ ਕੰਪਨੀ ਤੋਂ ਫੋਨ ਨਾ ਆਵੇ ਤਾਂ ਤੁਸੀਂ ਆਪਣਾ ਬੈਂਕ ट्रांजੈਕਸ਼ਨ ਦਾ OTP ਉਹਨਾਂ ਨਾਲ ਨਾ ਸ਼ੇਅਰ ਕਰੋ। ਅੱਜ ਸਾਡੇ ਕੋਲ ਜਿਹੜੇ ਕੰਪਲੇਨੈਂਟਸ ਮੌਜੂਦ ਨੇ ਉਹਨਾਂ ਚੋਂ ਕਈ ਇਹੋ ਜਿਹੇ ਕੇਸਸ ਨੇ ਕਈ ਵੈਬਸਾਈਟ ਤੇ ਕਿਸੇ ਨੇ ਫੋਰਚੂਨਰ ਖਰੀਦਣੀ ਸੀਗੀ ਉਹਨਾਂ ਨੇ ਕਿਉਂਕਿ ਜਿਹੜੇ ਇੰਟਰਮੀਡੀਏਟ ਪੋਰਟਲਸ ਨੇ ਜਿੱਦਾਂ ਕਿ ਉਹ ਇਲੈਕਸ਼ਨ ਕੋਈ ਵੀ ਵੈਬਸਾਈਟ ਹੋ ਸਕਦੀ ਹੈ ਉਹ ਉਹਦੇ ਵਿੱਚ ਕਈ ਸਾਈਬਰ ਕ੍ਰਾਈਮਨਲ ਇਹੋ ਜਿਹੇ ਬੈਠੇ ਨੇ ਕਿ ਜੋ ਉਹਨੂੰ ਡੁਪਲੀਕੇਟ ਕਰ ਲੈਂਦੇ ਨੇ ਪਰ ਇਹਨਾਂ ਨੇ ਬੜੀ احتیاط ਵਰਤ ਕੇ ਅ ਇਹਨਾਂ ਨੂੰ ਜਦੋਂ ਸਮਝ ਆ ਗਿਆ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ ਇਹਨਾਂ ਦੇ ਨਾਲ ਦੀ ਨਾਲ 1930 ਤੇ ਗੋਲ ਕੀਤਾ ਤੇ ਇਹਨਾਂ ਦੀ ਤਕਰੀਬਨ 100% ਇਹਨਾਂ ਦਾ ਅਮਾਉਂਟ ਰਿਪਨ ਹੋ ਗਿਆ ਸੀ ਨਾਲ ਹੀ ਇਨਵੈਸਟਮੈਂਟ ਫਰਾਡ ਦੇ ਵੀ ਕੇਸਸ ਨੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਤੁਸੀਂ ਪੈਸੇ ਲਾਓ ਤੁਹਾਡੇ ਦੁੱਗਨੇ ਜਾਂ ਤਿਗਨੇ ਹੋ ਜਾਣਗੇ ਇਹ ਅਮੂਮਨ ਸਾਈਬਰ ਕ੍ਰਾਈਮ ਹੁੰਦਾ ਹੈ ਤੇ ਇਹਦੇ ਬਾਰੇ ਕਿਉਂਕਿ ਲੋਕ ਕਈ ਵਾਰੀ ਲਾਲਚ ਆ ਜਾਂਦੇ ਨੇ ਤਾਂ ਆਪਣੀ ਡਿਟੇਲ ਸ਼ੇਅਰ ਕਰ ਦਿੰਦੇ ਨੇ ਕਾ ਉਹਦੇ ਬਾਰੇ ਕਿਉਂਕਿ ਜਦੋਂ ਇਹਨਾਂ ਨੂੰ ਸਮਝ ਆਇਆ ਜਿਹੜੇ ਕੰਪਲੇਨੈਂਟ ਆ ਜਾਏ ਨੇ ਉਹਨਾਂ ਨੇ ਰਜਿਸਟਰ ਕਰਾਇਆ ਹੁਣ ਇਸੇ ਤੀਤੇ ਉਹ ਨਾਲ ਦੀ ਨਾਲ ਪਤਾ ਚੱਲਿਆ ਕਿ ਉਹ ਸਾਈਬਰ ਫਰਾਡ ਸੀ ਜੀ ਸਾਡੇ ਅਸੀਂ ਆਪਣਾ ਜਿਹੜਾ ਅਚੀਵਮੈਂਟ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ 27 ਕੇਸਿਸ ਦੇ ਵਿੱਚ 50 ਲੱਖ ਦੀ ਅਮਾਉਂਟ ਲੋਕਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਰਿਕਵਰੀ ਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ ਉਹ ਕੰਪਲੇਂਟ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਲਾ ਕੇ ਕਿਉਂਕਿ ਉਹਨੂੰ ਕੁਝ ਸਮਾਂ ਲੱਗਦਾ ਹੈਗਾ ਜਿਹੜਾ ਉਹਨੂੰ ਰਿਫੰਡ ਹੋਣ ਦੇ ਲਈ ਉਹ ਸਾਰਾ ਅਸੀਂ ਪ੍ਰੋਸੀਜਰ ਖਤਮ ਕਰਕੇ 50 ਲੱਖ ਦੀ ਅਮਾਉਂਟ ਹੈ ਜਿਹੜੀ ਰਿਕਵਰ ਕਰ